ਆਪ ਦੇਖ ਰਹੇ हैं ਸਟਾਰ ਇੰਡੀਆ ਨਿਊਜ਼ ਚੈਨਲ ਦੇ ਨਾਲ ਡੇਲੀ ਪਬਲਿਕ ਟਾਈਮ ਚੈਨਲ ਕਿ ਅੱਜ ਪ੍ਰੈਸ ਦੀ ਟੀਮ ਹਾਲ ਗੇਟ, ਜਿਹੜਾ ਮੇਨ ਦਰਵਾਜ਼ਾ ਜਿਹੜਾ ਲੰਘਦੇ ਆ, ਅੰਦਰ ਐਂਟਰੀ ਕਰਦੇ ਆ ਸ੍ਰੀ ਦਰਬਾਰ ਸਾਹਿਬ ਨੂੰ, ਉਹਦੇ ਨਾਲ ਸਾਡੀ ਕੋਆਪਰੇਟਿਵ ਬੈਂਕ ਹੈ ਜਿਹਦੇ ਆਹ ਤੁਸੀਂ ਦੇਖ ਰਹੇ ਹੋ, ਜਿਹਦੀ ਲਾਈਵ ਤਸਵੀਰਾਂ ਕੋਆਪਰੇਟਿਵ ਬੈਂਕ ਦੀਆਂ ਦਿਖਾ ਰਹੇ ਆ ਤੇ ਨਾਲ ਹੀ ਵੜਦੇ ਆ ਸਾਰੀ ਇਹ ਪੌੜੀਆਂ ਸਟੈਪ ਚੱਲਦੇ ਆ। ਆਓ ਲੈ ਕੇ ਚੱਲਦੇ ਆ ਅੰਦਰ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕਰਮਚਾਰੀ ਰਿਟਾਇਰ ਹੋਣ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਸ੍ਰੀ ਗੁਰਦੀਪ ਸਿੰਘ ਜੀ, ਜਿਨ੍ਹਾਂ ਦੀ ਸਰਵਿਸ ਜ਼ਿਆਦਾਤਰ ਮਹਿਤੇ ਬ੍ਰਾਂਚ ਅਤੇ ਚੰਨਣਕੇ ਬ੍ਰਾਂਚ ਵਿੱਚ ਰਹੀ ਹੈ, ਉਹ ਆਪਣੀ 33 ਸਾਲ ਦੀ ਸਰਵਿਸ ਪੂਰੀ ਕਰਕੇ ਰਿਟਾਇਰ ਹੋਣ ਜਾ ਰਹੇ ਹਨ। ਸ਼੍ਰੀ ਹਰਪਾਲ ਸਿੰਘ ਬਾਠ ਜੀ, ਜੋ ਕਿ ਰਮਦਾਸ ਬ੍ਰਾਂਚ ਤੋਂ ਰਿਟਾਇਰ ਹੋਣ ਜਾ ਰਹੇ ਹਨ, ਉਹਨਾਂ ਦੀ ਵੀ ਜ਼ਿਆਦਾਤਰ ਸਰਵਿਸ 30 ਸਾਲ ਦੀ ਸਰਵਿਸ ਰਮਦਾਸ ਬ੍ਰਾਂਚ ਵਿੱਚ ਹੀ ਰਹੀ ਹੈ ਅਤੇ ਥੋੜਾ ਚਿਰ ਸੁਧਾਰ ਅਤੇ ਅਜਨਾਲਾ ਬ੍ਰਾਂਚ ਵਿੱਚ ਵੀ ਇਹਨਾਂ ਨੇ ਆਪਣਾ ਕੰਮ ਦਾ ਯੋਗਦਾਨ ਪਾਇਆ ਹੈ। ਸ਼੍ਰੀ ਹਰਿੰਦਰ ਸਿੰਘ ਭਾਟੀਆ ਜੀ, ਜੋ ਕਿ ਸਾਡੇ ਮੁੱਖ ਦਫ਼ਤਰ ਵਿੱਚੋਂ ਰਿਟਾਇਰ ਹੋਣ ਜਾ ਰਹੇ ਹਨ ਆਪਣਾ 33 ਸਾਲ ਦੀ ਸਰਵਿਸ ਪੂਰੀ ਕਰਕੇ।
ਇਹਨਾਂ ਨੂੰ ਅੰਮ੍ਰਿਤਸਰ ਘੁਮਾ ਦਿਓ ਜੀ। ਬੈਂਕ ਦੇ ਉਹਨਾਂ ਜਿਹੜੇ ਕੁੱਲ ਆਪਣੇ ਅਸਾਸੇ ਹੁੰਦੇ, ਉਹ ਲਿਮਟਿਡ ਹੁੰਦੇ ਆ, ਖਰਚੇ ਲਿਮਟਿਡ ਹੁੰਦੇ ਆ। ਉਹਨਾਂ ਲਿਮਟਿਡ ਖਰਚਿਆਂ ਦੇ ਵਿੱਚ ਸਾਰੇ ਬੰਦਿਆਂ ਨੂੰ ਖੁਸ਼ ਰੱਖਣਾ।
ਸਰ ਜੀ, ਅੱਜ ਰਿਟਾਇਰਮੈਂਟ ਹੋਈ ਹੈ, ਵਿਦਾਇਗੀ ਪਾਰਟੀ ਦਿੱਤੀ ਗਈ ਆ, ਪੂਰਾ ਸਟਾਫ ਤੁਹਾਡੇ ਨਾਲ ਔਰ ਰਿਸ਼ਤੇਦਾਰ ਵੀ ਹੈ, ਸ਼ਾਮਲ ਹੋਏ ਆ ਅੱਜ ਦੀ ਖੁਸ਼ੀ ਦੇ ਵਿੱਚ। ਤੇ ਅੱਜ ਕੀ ਮੈਸੇਜ ਦੇਣਾ ਚਾਹੁੰਦੇ?
ਸਾਰਿਆਂ ਦਾ ਧੰਨਵਾਦ ਕਰਦਾ ਜਾਂਦਾ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ
ਨਹੀਂ, ਤੁਸੀਂ ਚੰਗੇ ਬੈਂਕ ਦੇ ਸਵਾਲ ਨਿਭਾ ਕੇ ਚਲੇ ਜੇ, ਤੇ ਇਹੋ ਜਿਹੀ ਸ਼ਿਕਸ਼ਾ ਦਿਓ ਕਿ ਦੂਜੇ ਜਿਹੜੇ ਆਉਣਗੇ ਕੋਈ ਸਾਡੇ ਵੀਰ ਭੈਣ, ਉਹ ਚੰਗੇ ਆਪਣੇ ਜ਼ਿੰਮੇਵਾਰੀ ਨਿਭਾ ਕੇ ਜਾਣ।
ਮੈਂ ਆਪਣੀ ਡਿਊਟੀ ਬਾਰੇ ਦੱਸ ਸਕਦਾ ਯਾਰ।
ਆਪਣੀ ਡਿਊਟੀ ਦੇ ਕੇ ਜਾਣ।
ਇਹ ਸਾਰੇ ਆਪਾਂ ਆਪਣੀ ਡਿਊਟੀ ਨਿਭਾਉਣੀ ਹੈ, ਸਾਡੇ ਚਾਰ ਜਿਹਨੂੰ ਤੇ ਉਹਦੇ ਵਾਸਤੇ ਨਹੀਂ, ਉਹ ਡਿਊਟੀ ਨਿਭਾਏਗਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਹਰਪਾਲ ਸਿੰਘ। ਹਾਂਜੀ ਸਰ ਜੀ, ਹਰਪਾਲ ਸਿੰਘ ਜੀ, ਅੱਜ ਦਾ ਜਿਹੜਾ ਸ਼ੁਭ ਦਿਹਾੜਾ, ਅੱਜ ਵਿਦਾਇਗੀ ਪਾਰਟੀ ਦਿੱਤੀ ਗਈ ਔਰ ਚੰਗੀ ਸਮਾਨ ਨਿਭਾ ਕੇ ਚਲੇ ਜੀ, ਅੱਜ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿਹੜੀ ਜ਼ਿੰਦਗੀ ਸਰਵਿਸ ਜਦੋਂ ਵੀ ਕਰਨੀ ਆ, ਬੈਂਕਿੰਗ ਦੀ ਕਰਨੀ, ਕਿਤੇ ਵੀ ਕਰਨੀ ਆ, ਇਮਾਨਦਾਰੀ ਨਾਲ ਕਰਨੀ ਚਾਹੀਦੀ ਆ। ਅੱਜ ਆਪਾਂ ਰਿਟਾਇਰ ਹੋਏ, ਬੜੀ ਖੁਸ਼ੀ ਨਾਲ ਹੋ ਰਹੇ ਆ। ਮਨ 'ਚ ਸੰਤੁਸ਼ਟੀ ਆ ਵੀ ਜਿੰਨਾ ਕੁ ਜੋ ਕੁਝ ਕੀਤਾ ਵਧੀਆ ਕੀਤਾ ਵਾ, ਕੋਈ ਸ਼ਿਕਾਇਤ ਨਹੀਂ, ਕੋਈ ਗਲਤ ਕੰਮ ਨਹੀਂ ਕੀਤਾ। 100 ਰੁਪਏ ਤੱਕ ਵੀ ਬੈਂਕ ਦੇ ਕਿਤੇ ਰਵਾਦਾਰ ਨਹੀਂ ਹੋਏ।
ਇੱਕ ਫਤਿਹ ਕੇ ਜਾਵਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਸਰਦਾਰ ਗੁਰਜੀਤ ਸਿੰਘ ਜੀ, ਅੱਜ ਇਹ ਮੈਸੇਜ ਦੇਣਾ ਵਾ, ਅੱਜ ਚੰਗੇ ਸਨਮਾਨ ਨਿਭਾ ਕੇ ਚੱਲੇ ਕੋਆਪਰੇਟਿਵ ਬੈਂਕ 'ਚ, ਤੇ ਅੱਜ ਕੀ ਮੈਸੇਜ ਦੇਣਾ ਚਾਹੁੰਦੇ ਜੀ ਆਪਣਾ ਦੂਜੇ ਮੁਲਾਜ਼ਮਾਂ ਨੂੰ?
ਹਾਂਜੀ। ਮੈਂ ਚੰਗੀ ਜੋਬ ਕਰਨ, ਵਧੀਆ ਵਧੀਆ ਕੰਮ ਕਰਨ, ਵਧੀਆ ਫਰਾਡ ਨਾ ਕਰਨ ਬੈਂਕ 'ਚ ਕੋਈ ਚੰਗੇ ਤੋਂ।
ਤੇ ਅੱਜ ਕਿੰਨੀ ਖੁਸ਼ੀ ਹੋ ਰਹੀ ਹੈ ਆਪਾਂ ਕਿ ਤੰਦਰੁਸਤੀ ਸਰੀਰ ਲੈ ਕੇ ਆਪਾਂ ਚੱਲੇ ਪਰਿਵਾਰ ਦੇ ਵਿੱਚ।
ਹਾਂਜੀ, ਮੈਨੂੰ ਬਹੁਤ ਖੁਸ਼ੀ, ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ।
ਠੀਕ ਸਤਿਕਾਰਯੋਗ ਜਿਹੜੇ ਬੈਂਕ ਦੇ ਐਮਡੀ ਸਾਹਿਬ ਨੇ ਸੁਖਵਿੰਦਰ ਸਿੰਘ ਜੀ, ਜ਼ਿਲ੍ਹਾ ਮੈਨੇਜਰ ਜੀ ਪਰਮਜੀਤ ਸਿੰਘ ਜੀ ਤੇ ਆਪਣੇ ਹੋਰ ਸਟਾਫ ਦੇ ਸਾਰੇ ਸਮੂਹ ਮੈਂਬਰਾਂ ਨੂੰ ਅਸੀਂ ਅੱਜ ਦਾ ਸ਼ੁਭ ਕਾਮਨਾ ਤੇ ਧੰਨਵਾਦ ਦਿੰਦੇ ਹਾਂ ਕਿ ਜਿਹੜਾ ਚੰਗਾ ਅੱਜ ਲੈ ਕੇ ਕਮਿਸ਼ਨ ਲੈ ਕੇ ਉਹ ਆਪਣਾ ਪਿਆਰ ਦੇ ਕੇ ਚੱਲੇ ਨੇ ਸਾਡੇ ਹਰਿੰਦਰ ਸਿੰਘ ਜੀ ਭਾਟੀਆ ਸਾਹਿਬ, ਇਹਨਾਂ ਨੂੰ ਸ਼ੁਭ ਕਾਮਨਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਇਹਨਾਂ ਨੇ ਚੰਗਾ ਕਰਮ ਕਰਕੇ ਚੱਲੇ ਆ, ਚੰਗਾ ਜੱਸ ਖੱਟ ਕੇ ਚੱਲੇ ਆ, ਹਰ ਇੱਕ ਕੋਈ ਵੀ ਸਾਡੇ ਵਰਗਾ ਕੋਈ ਵੀ ਆਉਂਦਾ ਸੀ, ਪੌੜੀਆਂ ਚੜ੍ਹਦਾ ਸੀ ਤੇ ਉਹ ਉਹਨਾਂ ਨੂੰ ਪਿਆਰ ਨਾਲ ਮਿਲਦੇ ਸੀ, ਉਹਨਾਂ ਦਾ ਕੋਈ ਕੰਮ ਹੁੰਦਾ ਸੀ ਮਨੋਂ ਤਨੋਂ ਕਰਦੇ ਸੀ ਔਰ ਮਾਨ ਸਨਮਾਨ ਦੇ ਨਾਲ ਉਹਨਾਂ ਦੀ ਹਰ ਸਮੱਸਿਆ ਹੱਲ ਵੀ ਕਰਦੇ ਸਨ। ਅਗਰ ਉਹਨਾਂ ਨੂੰ ਜ਼ਰੂਰਤ ਪੈਸੇ ਦੀ ਤਾਂ ਆਪਣੀ ਪਾਕਟ ਦੇ ਵਿੱਚੋਂ ਉਹਨਾਂ ਦੀ ਹੈਲਪ ਵੀ ਕਰਦੇ ਸਨ, ਮਦਦ ਵੀ ਕਰਦੇ ਸਨ। ਇਹ ਭਾਟੀਆ ਸਾਹਿਬ ਦੇ ਗੁਣ ਨੇ, ਜੋ ਇਹਨਾਂ ਦੇ ਵਿੱਚ ਗੁਣ ਨੇ ਤੇ ਪਰਮਾਤਮਾ ਨੇ ਆਂਦੇ ਜਿੱਦਾਂ 16 ਕਲਾ ਸੰਪੂਰਨ ਨੇ, ਇਹ ਤੇਰੇ 16 ਕਲਾ ਸੰਪੂਰਨ ਇਹ ਨੇ, ਤੋ ਇਹਨਾਂ ਦੇ ਅਸੀਂ ਉਹ ਦੇ ਨਹੀਂ ਦੇ ਸਕਦੇ ਜਿਨ੍ਹਾਂ ਨੇ ਸਾਡੇ ਵਿੱਚ ਵਿਚਰ ਕੇ ਸਾਡੇ ਪਿਤਾ ਜੀ ਸਨ, ਜਿਨ੍ਹਾਂ ਆ ਕੇ ਭਾਟੀਆ ਸਾਹਿਬ ਔਰ ਸਾਡੇ ਸਤਿਕਾਰਯੋਗ ਰਾਜੂ ਸਾਹਿਬ ਜੀ, ਇਹਨਾਂ ਤੋਂ ਪਹਿਲੇ ਵੀ ਸਿਰਜੀਤ ਸਿੰਘ ਜੀ ਰਹਿ ਚੁੱਕੇ।
ਹੁਣ ਮੈਂ ਬੇਨਤੀ ਕਰਾਂਗਾ ਸਮੂਹ ਬ੍ਰਾਂਚ ਮੈਨੇਜਰ ਸਾਹਿਬ, ਕਰਮਚਾਰੀ ਅਤੇ ਸਾਕ ਸੰਬੰਧੀਆਂ ਜੀ ਨੂੰ ਕਿ ਉਹ ਰਿਟਾਇਰ ਹੋਣ ਜਾ ਰਹੇ ਕਰਮਚਾਰੀਆਂ ਨੂੰ ਸਿਹਰੇ ਪਾ ਕੇ ਸਨਮਾਨਿਤ ਕਰਨ। ਸਾਡੇ ਨਵੇਂ ਕੇਅਰ ਟੇਕਰ ਸਾਹਿਬ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ।
ਭਾਟੀਆ, ਗੁਰਦੀਪ ਸਿੰਘ ਜੀ, ਹਰਪਾਲ ਸਿੰਘ ਜੀ, ਉਹਨਾਂ ਦੀ ਖੁਸ਼ੀ ਦੇ ਵਿੱਚ ਸਾਡੇ ਸਰਦਾਰ ਮਾਨਯੋਗ ਸੁਖਵਿੰਦਰ ਸਿੰਘ ਜੀ ਜੋ ਐਮਡੀ ਸਾਹਿਬ, ਜ਼ਿਲ੍ਹਾ ਮੈਨੇਜਰ ਜੋ ਡੀਐਮ ਸਾਹਿਬ ਪਰਮਜੀਤ ਸਿੰਘ ਤੇ ਹੋਰ ਪੂਰਾ ਸਟਾਫ ਦੇਖਿਆ ਨਜ਼ਰ ਆ ਰਿਹਾ। ਉਹਨਾਂ ਦੀ ਖੁਸ਼ੀ ਦੇ ਵਿੱਚ ਹਰ ਤਰ੍ਹਾਂ ਦੇ ਨਾਲ ਉਹਨਾਂ ਉੱਤੇ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਰਿਹਾ ਔਰ ਮੁਲਾਜ਼ਮ ਬੜੀ ਖੁਸ਼ੀ ਦੇ ਨਾਲ ਅੱਜ ਦੀ ਵਿਦਾਇਗੀ ਪਾਰਟੀ ਦੇ ਸ਼ਾਮਲ ਹੋਏ ਨੇ ਤੇ ਬਹੁਤ ਇੱਕ ਸ਼ਲਾਘਾਯੋਗ ਹੈ ਜਿਹੜੇ ਆਪਣੀ ਸੇਵਾਵਾਂ ਚੰਗੀਆਂ ਨਿਭਾਉਂਦੇ ਹੋਏ ਆਪਣੀ ਸਾਖ ਛੱਡ ਕੇ ਚੱਲੇ ਨੇ ਤੇ ਉਹਨਾਂ ਵਿੱਚ ਬਹੁਤ ਆਪਣੀ ਸਾਖ ਛੱਡ ਕੇ ਚੱਲੇ ਕਿ ਵਧੀਆ ਜਿਹੜਾ ਕਰਮ ਕੀਤਾ, ਵਧੀਆ ਅੱਜ ਆਪਾਂ ਛੱਡ ਕੇ ਚੱਲੇ ਹਾਂ। ਉਹ ਸਮਾਜ ਔਰ ਦੇਸ਼ ਦੀ ਜਿਸ ਤਰ੍ਹਾਂ ਆਪਾਂ ਇੱਕ ਬਤੌਰ ਮੁਲਾਜ਼ਮ ਹੋਣ ਦੇ ਨਾਤੇ ਆਪਾਂ ਆਪਣੀ ਜ਼ਿੰਮੇਵਾਰੀਆਂ ਤਨਦੇਹੀ ਦੇ ਨਾਲ ਨਿਭਾਈਆਂ ਤੇ ਉਹਦੀਆਂ ਯਾਦਗਿਰੀਆਂ ਜਿਹੜੀਆਂ ਸਦਾ ਵਾਸਤੇ ਛੱਡ ਕੇ ਚੱਲੇ ਆ ਔਰ ਯਾਦਾਂ ਜਿਹੜੀਆਂ ਤਾਜ਼ਾ ਕਰਦੇ ਰਹਿਣਗੇ, ਜਿਹਦੀ ਵਿਸ਼ੇਸ਼ dalbir Singh ਦੇ ਨਾਲ ਚੰਦ ਸਟਾਰ।